ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਗੁਜਰੀ ਮਹੱਲਾ ਪੰਜਵਾਂ ਦੇ ਅੱਠਵੇਂ ਸ਼ਬਦ ਦੀ ਵਾਰੀ ਹੈ ਜੀ। ਗੁਜਰੀ ਮਹੱਲਾ ਪੰਜਵਾਂ, ਪੰਜ ਦੇ ਘਰ ਦੂਜਾ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਪ੍ਰਥਮੇ ਗਰਭ ਮਾਤਾ ਕੇ ਵਾਸਾ, ਊਹਾਂ ਛੋੜ ਧਰਨ ਆਇਆ। ਚਿਤਰਸਾਲ ਸੁੰਦਰ ਬਾਗ ਮੰਦਰ, ਸੰਗ ਨ ਕਛੂ ਜਾਇਆ। ਪ੍ਰਥਮੇ ਗਰਭ ਮਾਤਾ ਕੇ ਵਾਸਾ, ਊਹਾਂ ਛੋੜ ਧਰਨ ਮੇ ਆਇਆ। ਚਿਤਰਸਾਲ ਸੁੰਦਰ ਬਾਗ ਮੰਦਰ, ਸੰਗ ਨ ਕਛੂ ਜਾਇਆ। ਅਵਰ ਸਭ ਮਿਥਿਆ ਲੋਭ ਲਬੀ, ਗੁਰ ਪੂਰੇ ਦਿਓ ਹਰ ਨਾਮਾ। ਜੀ ਕੋ ਏਹਾ ਵਸਤ ਫਬੀ ਰਹਾਉ। ਅਵਰ ਸਭ ਮਿਥਿਆ ਲੋਭ ਲਬੀ, ਗੁਰ ਪੂਰੇ ਦਿਓ ਹਰ ਨਾਮਾ। ਜੀ ਕੋ ਏਹਾ ਵਸਤ ਫਬੀ ਰਹਾਉ। ਇਸ਼ਟ ਮੀਤ ਬੰਧਪ ਸੁਤ ਪਾਈ, ਸੰਗ ਬਿਨ ਤਰ ਰਚ ਫਸਿਆ। ਜਬ ਅੰਤੀ ਅਵਸਰ ਆਏ ਬਨਿਓ ਹੈ, ਉਨ ਪੇਖਤ ਹੀ ਕਾਲ ਗਰਸਿਆ। ਕਰ ਕਰ ਅਨਹਰਥ ਬਿਹਾਜੀ ਸੰਪੇ, ਸੋਇਨਾ ਰੂਪਾ ਦਾਮਾ। ਪਾੜੀ ਕੋ ਉਹ ਪਾੜਾ ਮਿਲਿਆ, ਹੋਰ ਸਗਲ ਭਇਓ ਬਿਰਾਨਾ। ਹੈਵਰ ਗੈਵਰ ਰੱਬ ਸੰਬਾਹੇ, ਗਉ ਕਰ ਕੀਨੇ ਮੇਰੇ। ਜਬ ਤੇ ਹੋਈ ਲਾਮਾ ਧਾਈ, ਚੱਲੇ ਨਾਹੀ ਇਕ ਪੇਰੇ, ਚੱਲੇ ਨਾਹੀ ਇਕ ਪੈਰੇ। ਨਾਮ ਧਨ ਨਾਮ ਸੁਖ ਰਾਜਾ, ਨਾਮ ਕੁਟੁੰਬ ਸਹਾਈ। ਨਾਮ ਸੰਪਤ guru nanak ਕਿਉ ਦੀ, ਉਹ ਮਰੇ ਨਾ ਆਵੇ ਜਾਈ। ਨਾਮ ਧਨ ਨਾਮ ਸੁਖ ਰਾਜਾ, ਨਾਮ ਕੁਟੁੰਬ ਸਹਾਈ। ਨਾਮ ਸੰਪਤ guru nanak ਕੋ ਦੀ, ਉਹ ਮਰੇ ਨਾ ਆਵੇ ਜਾਈ। ਗੁਰੂ ਜੀ ਇਸ ਸ਼ਬਦ ਵਿੱਚ ਆਖਦੇ ਹਨ ਕਿ ਪਹਿਲਾਂ ਜੀਵ ਦਾ ਵਾਸਾ ਮਾਤਾ ਦੇ ਗਰਭ ਪੇਟ ਵਿੱਚ ਹੋਇਆ ਜੀ। ਫਿਰ ਮਾਤਾ ਦੇ ਪੇਟ ਤੋਂ ਬਾਹਰ ਇਹ ਜੀਵ ਧਰਤੀ ਵਿੱਚ, ਦੁਨੀਆ ਵਿੱਚ ਆਇਆ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਇਸ ਦੁਨੀਆ ਵਿੱਚ ਆਉਂਦਿਆਂ ਹੀ ਇਸ ਨੂੰ ਸੋਹਣੇ ਘਰ, ਸੋਹਣੇ ਬਾਗ, ਸੋਹਣੇ ਮੰਦਰ ਮਿਲ ਗਏ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਇਸ ਜੀਵ ਦੇ ਮਰਨ ਸਮੇਂ ਇਸ ਨਾਲ ਇਹ ਸਭ ਕੁਝ ਵੀ ਨਾ ਗਿਆ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਤੋਂ ਬਿਨਾਂ ਹੋਰ ਸਾਰੇ ਲਾਲਚ, ਲੋਭ ਝੂਠੇ ਹਨ ਜੀ।
ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਰੂਪ ਗੁਰੂ ਨੇ ਪਰਮੇਸ਼ਰ ਦਾ ਗੁਰਸ਼ਬਦ Gurbani ਨਾਮ ਦੀ ਬਖਸ਼ਿਸ਼ ਕਰ ਦਿੱਤੀ ਹੈ ਜੀ। ਤੇ ਇਹ ਗੁਰਸ਼ਬਦ Gurbani ਨਾਮ ਦੀ ਵਸਤੂ ਹੀ ਸੁਖਦਾਈ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਤੋਂ ਵਿਹੂਣੇ ਜੀਵ ਆਪਣੇ ਮਿੱਤਰ, ਸਾਕ ਸੰਬੰਧੀਆਂ, ਪੁੱਤਰ, ਧੀਆਂ, ਭਰਾਵਾਂ, ਪਤਨੀ ਨਾਲ ਆਪਣਾ ਜੀਵਨ ਬਤੀਤ ਕਰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਜਦੋਂ ਅੰਤ ਦਾ ਵੇਲਾ ਆਇਆ, ਭਾਵ ਮੌਤ ਆ ਗਈ, ਤਾਂ ਉਹਨਾਂ ਸਾਰੇ ਸਾਕ ਸੰਬੰਧੀਆਂ, ਪੁੱਤਰ, ਧੀਆਂ, ਪਤਨੀ ਤੋਂ ਵੇਖਦਿਆਂ ਵੇਖਦਿਆਂ ਹੀ ਮੌਤ ਇਸ ਨੂੰ ਲੈ ਗਈ ਜੀ, ਭਾਵ ਕਿ ਮੌਤ ਹੋ ਗਈ ਜੀ। ਫਿਰ ਗੁਰੂ ਜੀ ਆਖਦੇ ਹਨ, ਜੀਵ ਮਨੁੱਖ ਨੇ ਕਈ ਪਾਪ ਕਰ ਕਰਕੇ ਸਾਰਾ ਧਨ ਦੌਲਤ, ਕੱਪੜੇ, ਮਾਇਆ ਪਦਾਰਥ ਇਕੱਠੇ ਕੀਤੇ ਜੀ। ਇਸ ਤਰ੍ਹਾਂ ਸੀ ਜਿਸ ਤਰ੍ਹਾਂ ਕਿ ਮਾਨੋ ਇਹ ਸਾਰੀ ਜ਼ਿੰਦਗੀ, ਸਾਰਾ ਜੀਵਨ ਇਹ ਇਕੱਠਾ ਕਰਦਾ ਰਿਹਾ ਅਤੇ ਮਜ਼ਦੂਰੀ ਵਿੱਚ ਵੇਲੇ ਜਿਸ ਤਰ੍ਹਾਂ ਮਜ਼ਦੂਰ ਨੂੰ ਮਜ਼ਦੂਰੀ ਦੇਈ ਦੀ ਏ, ਇਹਨੂੰ ਵੀ ਮਿਲੀ, ਪਰ ਇਹਦੇ ਮਰਨ ਵੇਲੇ ਇਹ ਸਾਰਾ ਕੁਛ ਜੋ ਇਹਨੇ ਇਕੱਠਾ ਕੀਤਾ ਸੀ ਉਹ ਬੇਗਾਨਾ ਹੋ ਗਿਆ ਜੀ। ਭਾਵ ਉਹਦੇ ਵਿੱਚੋਂ ਕੁਛ ਵੀ ਇਹਦੇ ਨਾਲ ਨਹੀਂ ਗਿਆ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਜੀਵ ਨੇ ਧਨ ਇਕੱਠਾ ਕਰਕੇ ਸੁੰਦਰ ਹਾਥੀ, ਸੁੰਦਰ ਘੋੜੇ, ਰਥ ਬਣਾਏ ਜੀ, ਤੇ ਪਰ ਜਦੋਂ ਮੌਤ ਆ ਗਈ ਤਾਂ ਇਹ ਸਭ ਕੁਛ ਇੱਕ ਪਲ, ਇੱਕ ਕਦਮ ਵੀ ਇਹਦੇ ਨਾਲ ਨਹੀਂ ਚੱਲਿਆ ਜੀ, ਸਭ ਕੁਛ ਇੱਥੇ ਹੀ ਰਹਿ ਗਿਆ ਜੀ। ਫਿਰ ਗੁਰੂ ਜੀ ਆਖਦੇ ਹਨ, ਜੀਵ ਮਨੁੱਖ ਲਈ ਪਰਮੇਸ਼ਰ ਦਾ ਗੁਰਸ਼ਬਦ Gurbani ਨਾਮ ਤਾਂ ਹੀ ਅਸਲੀ ਧਨ ਹੈ ਜੀ, ਜੋ ਲੋਕ ਅਤੇ ਪਰਲੋਕ ਵਿੱਚ ਇਸ ਦਾ ਸਹਾਈ ਹੋਣਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਸਾਰੇ ਸੁੱਖਾਂ ਦਾ ਖਜ਼ਾਨਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਹੀ ਪਰਿਵਾਰ ਹੈ ਜੀ, ਨਾਮ ਹੀ ਸੱਚਾ ਸਾਥੀ ਹੈ ਜੀ।
ਫਿਰ ਗੁਰੂ ਜੀ ਆਖਦੇ ਹਨ ਕਿ ਗੁਰਸ਼ਬਦ Gurbani ਨਾਮ ਰੂਪੀ ਧਨ ਦੌਲਤ ਨਾ ਮਰਦੀ ਹੈ, ਨਾ ਖਤਮ ਹੁੰਦੀ ਹੈ ਤੇ ਨਾ ਕਿਧਰੇ ਜਾਂਦੀ ਹੈ ਜੀ। ਇਹ ਸਦਾ ਸਹਾਈ ਹੈ ਜੀ ਅਤੇ ਸਦਾ ਨਾਲ ਰਹਿੰਦੀ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਆਖਦੇ ਹਨ ਕਿ ਮਾਤਾ, ਪਿਤਾ, ਭੈਣ, ਭਰਾ, ਇਸਤਰੀ, ਸਾਕ ਸੰਬੰਧੀ, ਮਿੱਤਰ, ਧਨ ਦੌਲਤ, ਸੁੰਦਰ ਮਹਿਲ ਸਭ ਇੱਥੇ ਹੀ ਰਹਿ ਜਾਣੇ ਹਨ ਜੀ। ਸਭ ਨਾਸ਼ਵੰਤ ਹਨ, ਨਾਲ ਇੱਕ ਵੀ ਨਹੀਂ ਚੀਜ਼ ਜਾਣੀ ਜੀ। ਜਿਸ ਤਰ੍ਹਾਂ ਇਹ ਪੰਕਤੀ ਹੈ ਜੀ, ਗੁਰਪੂਰੇ ਦਿਓ ਹਰਨਾਮਾ, ਭਾਵ ਕਿ ਗੁਰਸ਼ਬਦ Gurbani ਨਾਮ ਤੋਂ ਬਿਨਾਂ ਸਭ ਬੇਕਾਰ ਵਾਲੀ ਕਾਰ ਹੈ ਜੀ। ਸੋ ਆਓ ਅਸੀਂ ਗੁਰੂ ਜੀ ਦੇ Sikh 'ਤੇ ਚੱਲੀਏ ਅਤੇ ਬਿਨਾਂ ਮਜ਼ਦੂਰੀ ਵਾਲੀਆਂ ਚੀਜ਼ਾਂ ਤੋਂ ਨੂੰ ਛੱਡ ਕੇ ਗੁਰੂ ਦੀ Sikh, ਜੋ ਕਿ ਗੁਰਸ਼ਬਦ Gurbani ਨਾਮ ਧਨ ਸੱਚਾ ਹੈ ਜੀ, ਉਸ ਨਾਲ ਲੱਗੀਏ ਜੀ। ਗੁਰਸ਼ਬਦ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਧਨ ਹੀ ਸੱਚਾ ਮਿੱਤਰ, ਸੱਚਾ ਸਾਥੀ, ਸੱਚੀ ਇਸਤਰੀ ਸਾਖ ਸੰਬੰਧੀ ਹੈ ਜੀ। ਜੋ ਗੁਰਮੁਖ ਗੁਰਸ਼ਬਦ Gurbani ਨਾਮ ਨਾਲ ਲੱਗੇ ਹਨ ਜੀ, ਉਹ ਹੀ ਸੱਚੇ ਸ਼ਾਹ ਹਨ ਜੀ। ਅਤੇ ਇਹ ਜੋ ਗੁਰਸ਼ਬਦ Gurbani ਨਾਮ ਧਨ ਹੈ, ਇਹ ਕਦੀ ਵੀ ਮਰਦਾ ਨਹੀਂ ਜੀ, ਸਦਾ ਸਹਾਈ ਰਹਿੰਦਾ ਹੈ ਜੀ। ਇੱਥੇ ਵੀ ਉੱਥੇ ਵੀ, ਮੌਤ ਆ ਜਾਣ 'ਤੇ ਵੀ, ਲੋਕ ਪਰਲੋਕ ਵਿੱਚ ਸਦਾ ਨਾ ਸਹਾਈ ਰਹਿੰਦਾ ਹੈ ਜੀ। ਜਿਸ ਤਰ੍ਹਾਂ ਇਹਨਾਂ ਪੰਕਤੀਆਂ 'ਚ ਗੁਰੂ ਜੀ ਆਖਦੇ ਹਨ, ਨਾਮ ਧਨ ਨਾਮ ਸੁਖ ਰਾਜਾ, ਨਾਮ ਕੁਟੰਬ ਸਹਾਈ, ਨਾਮ ਸੰਪਤ guru nanak ਕੋ ਦੀਈ, ਉਹ ਮਰੇ ਨਾ ਆਵੇ ਜਾਈ। ਨਾਮ ਧਨ ਨਾਮ ਸੁਖ ਰਾਜਾ, ਨਾਮ ਕੁਟੰਬ ਸੁਹਾਈ, ਨਾਮ ਸੰਪਤ guru nanak ਕੋ ਦੀਈ, ਉਹ ਮਰੇ ਨਾ ਆਵੇ ਜਾਈ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।